ਹੈਲੋ ਜੀ, ਸਤਿ ਸ਼੍ਰੀ ਅਕਾਲ, welcome ਕਰਦੇ Jass Salina vlog channel ਤੇ।
ਹੈਲੋ ਜੀ, ਸਤਿ ਸ਼੍ਰੀ ਅਕਾਲ।
ਕਿ ਰੀਤ ਫੈਸ਼ਨ ਸਲੀਣਾ ਤੇ ਕਰੀਏ ਅੱਜ ਅੱਜ ਮਿਕਸ ਜਿਹਾ ਕਰ ਲਗੇ।
ਜਿੱਥੇ ਮਰਜ਼ੀ।
ਚਲੋ ਜੀ, Jass Salina vlog channel ਤੇ ਤੁਹਾਡਾ ਸਵਾਗਤ ਆ ਤੇ ਰੀਤ ਫੈਸ਼ਨ ਸਲੀਣਾ ਤੇ ਵੀ ਤੁਹਾਡਾ ਸਵਾਗਤ ਆ। ਓਕੇ, ਸੋ ਆਪਾਂ ਪਹਿਲਾਂ ਜਿਹੜਾ ਆਪਣਾ ਬੁਟੀਕ ਦਾ ਨਾਮ ਸੀਗਾ ਰੀਤ ਫੈਸ਼ਨ ਬੁਟੀਕ ਸੀਗਾ। ਸੋ ਬੁਟੀਕ ਦੇ ਪਿੱਛੋਂ ਕੱਟ ਕੇ ਤੇ ਉਹਦਾ ਆਪਾਂ ਸਲੀਣਾ ਲਾ ਦਿੱਤਾ, ਕਿਉਂਕਿ ਸਾਰੇ ਜਦੋਂ ਸਰਚ ਕਰਦੇ ਆ ਨਾ, ਸਰਚ ਜਦੋਂ ਕਰਦੇ ਆ ਵੀਡੀਓ ਨੂੰ, ਉਹਦੇ ਵਿੱਚ ਸਰਚਿੰਗ ਵਿੱਚ ਜਦੋਂ ਰੀਤ ਫੈਸ਼ਨ ਦੇ ਨਾਂ ਤੇ ਬਹੁਤ ਬੁਟੀਕਾਂ ਰਜਿਸਟਰ ਨੇ, ਸੋ ਆਪਾਂ ਨੂੰ ਇਹੋ ਜਿਹਾ ਨਾਮ ਚਾਹੀਦਾ ਜਿਹੜਾ ਕਿਸੇ ਦੇ ਨਾਮ ਤੇ ਹੋਰ ਰਜਿਸਟਰਡ ਨਾ ਹੋਵੇ, ਆਪਣੇ ਸਿਰਫ ਇਕੱਲਿਆਂ ਦੇ ਨਾਂ ਤੇ ਰਜਿਸਟਰਡ ਹੋਵੇ।
ਸਲੀਨਾ ਲਾਤਾ।
ਸੋ ਆਪਾਂ ਉਹ ਰਜਿਸਟਰਡ ਕਰਵਾ ਲਿਆ ਜੀ ਨਾਮ ਆਪਣੇ ਪਿੰਡ ਦਾ। ਜਦੋਂ ਤੁਸੀਂ ਸਰਚ ਕਰੋਗੇ ਸੇਮ ਨਾਮ ਲਿਖ ਕੇ ਤਾਂ ਸਾਡੀ ਹੀ ਬੁਟੀਕ ਨਿਕਲ ਗਈ, ਸਾਡੀ ਬੁਟੀਕ ਦੇ ਤੁਹਾਨੂੰ ਸਾਰੇ ਕੱਪੜੇ ਸ਼ੋਅ ਹੋਣਗੇ। ਚਲੋ ਦੋਸਤੋ, ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਆਪਣੇ ਬੁਟੀਕ ਦੇ ਅੰਦਰ, ਆਪਣੇ ਸ਼ੋਰੂਮ ਦੇ ਅੰਦਰ।
ਹਾਂ, ਕੱਲ ਨੂੰ ਆਪਾਂ ਸਾਰੀ ਹੈਂਗਿੰਗ ਕਰ ਦੇਣੀ ਆ ਕੱਪੜਿਆਂ ਦੀ।
ਤੇ
ਅੱਜ ਆਪਾਂ ਸਾਰਾ ਲੋਗੋ ਵਗੈਰਾ ਲਗਾ।
ਹੂੰ ਅੱਜ ਮਿਸਤਰੀ ਫੇਰ ਸੱਦਿਆ ਕੱਲ੍ਹ ਵਾਲਾ ਆਪਾਂ, ਤੇ ਉਹ ਤੋਂ ਅੱਜ ਅੱਜ ਆਪਣਾ ਲੱਗਣਾ ਲੋਗੋ ਬੁਟੀਕ ਦਾ, ਜਿਹੜਾ ਮੇਨ ਆ, ਜਿਹੜਾ ਜਿਹੜਾ ਆਪਣਾ ਤੁਹਾਨੂੰ ਹਰੇਕ ਵੀਡੀਓ 'ਚ ਦੱਸਿਆ ਕਰੂਗਾ, ਜਿਹੜਾ ਆਪਣਾ ਕੋਈ ਵੀ ਕੰਮ ਕਰਦੇ ਮੇਨ ਆਪਣਾ ਲੋਗੋ ਹੁੰਦਾ। ਸੋ ਤੁਹਾਨੂੰ ਅੱਜ ਲੋਗੋ ਵੀ ਦਿਖਾਉਣੇ ਆ ਅਸੀਂ ਕਿੱਦਾਂ ਦਾ ਬਣਾਇਆ, ਤੇ ਉਹਨੂੰ ਜਗਾ ਕੇ ਵੀ ਦਿਖਾਉਣੇ ਆ।
ਸੋ ਜਿਹੜਾ ਲੋਗੋ ਬਣਿਆ ਉਹ ਜੱਸ ਦੀ ਚੋਇਸ ਦਾ ਹੀ ਬਣਿਆ।
ਆਹੋ, ਹੁਣ ਪਹਿਲਾਂ ਹੀ ਨਿਕਲ ਗਈ ਮੇਰੇ ਨਾਲ ਤੇ ਭਾਈ ਕਿਸੇ ਨੇ ਕਮੈਂਟ ਕੀਤਾ ਵੀ ਗੱਲ ਨਹੀਂ ਬਣੀ ਤੇ ਛੱਡ ਦੇ।
ਨਹੀਂ, ਇਹਨਾਂ ਨੇ ਨਾ ਉੱਥੇ ਲੱਗਿਆ ਦੇਖਿਆ ਸੀਗਾ, ਸੋ ਜੱਸ ਨੂੰ ਹੀ ਪਹਿਲਾਂ ਪਤਾ।
ਨਹੀਂ ਲੱਗਿਆ ਨਹੀਂ ਦੇਖਿਆ, ਡਿਜ਼ਾਈਨ ਦਿਮਾਗ ਦੇ ਨਾਲ ਕਹਿ ਘੁਆ ਕੇ ਐਂ ਕਰਕੇ ਆ ਦਿਮਾਗ ਦੇ ਨਾਲ ਬਣਾ ਕੇ ਲਾਇਆ। ਜਿੰਨੀ ਕੁ ਆਪਣੀ ਮੱਤ ਸੀ ਉਨੀ ਕੁ ਵਰਤੀ ਆ। ਬਾਕੀ ਤੁਸੀਂ ਬਾਈ ਕਮੈਂਟ ਕਰ ਦਿਓ ਵੀ ਸਾਡਾ ਲੋਗੋ ਵੀ ਹਾਂ ਠੀਕ ਆ, ਸੋਹਣਾ ਲੱਗਦਾ ਜਾਂ ਨਹੀਂ ਲੱਗਦਾ। ਓਕੇ, ਤੇ ਇੱਕ ਆਪਾਂ ਲਾਉਣੀ ਆ ਦਰਬਾਰ ਸਾਹਿਬ ਦੀ ਫੋਟੋ, ਠੀਕ ਆ, ਹੂੰ ਵੱਡੀ, ਉਹ ਸਾਨੂੰ ਗਿਫਟ ਮਿਲੀ ਸੀਗੀ, ਠੀਕ ਆ, ਉਹ ਸਾਨੂੰ ਗਿਫਟ ਦਿੱਤੀ ਸਾਡੇ ਆਪਣੇ ਨੇ, ਤੇ ਉਹ ਆਪਾਂ ਇੱਥੇ ਲਗਾਉਣੀ ਆ ਬੈਕ ਸਾਈਡ ਤੇ ਆਹ ਜਗ੍ਹਾ ਦੇ ਉੱਤੇ।
ਹਮ
ਆਪਾਂ ਸ਼ੋਰੂਮ ਦੇ ਵਿੱਚ ਐਂਟਰ ਕਰ ਗਏ ਆ। ਸੋ ਮਿਸਤਰੀ ਹੁਣੀ ਲੱਗੇ ਹੋਏ ਆ ਇੱਧਰ ਲਾਉਣ ਲੋਗੋ, ਨੂੰ ਮਿਸਤਰੀ ਨਾਲ ਮਿਲਾਉਣੇ ਆ। ਕਾਫੀ ਦਿਨਾਂ ਪਹਿਲਾਂ ਆਪਾਂ ਤੁਹਾਨੂੰ ਪਤਾ ਸ਼ੋਰੂਮ ਬਣਾਇਆ ਸੀ ਬੁਟੀਕ ਦਾ, ਤੇ ਉਸ ਤੋਂ ਬਾਅਦ ਆਪਾਂ ਕੋਈ ਵੀਡੀਓ ਨਹੀਂ ਬਣਾਈ ਉੱਪਰ, ਕਿਉਂਕਿ ਉੱਪਰ ਥੋੜਾ ਕੰਮ ਰਹਿੰਦਾ ਸੀਗਾ। ਸੋ ਇੱਕ ਜਿਹੜਾ ਆਪਣਾ ਮੇਨ ਸੀਗਾ ਆਪਣੀ ਬੁਟੀਕ ਦਾ ਲੋਗੋ ਤਿਆਰ ਕਰਨ ਦਿੱਤਾ, ਉਹ 'ਤੇ ਕਾਫੀ ਦਿਨ ਲੱਗ ਗਏ, ਠੀਕ ਆ। ਇੱਕ ਆਪਾਂ ਲਗਾਤਾ ਇੱਥੇ, ਉਹ ਵੀ ਤੁਹਾਨੂੰ ਪੁੱਠਾ ਦਿਸਦਾ ਹੋਊਗਾ ਜਦੋਂ ਫਰੰਟ ਕੈਮਰੇ ਨਾਲ ਵੀਡੀਓ ਬਣਾਵਾਂਗੇ, ਆਪਣੀ ਬੁਟੀਕ ਦਾ ਨਾਮ ਤੇ ਫੋਨ ਨੰਬਰ। ਤੇ ਮਿਸਤਰੀ ਨੂੰ ਮਿਲੋ, ਕਹਿੰਦੇ ਮਿਸਤਰੀ ਕੰਮ ਧੰਦਾ ਮਾੜਾ ਮੋਟਾ ਕਰ ਲੈਣਾ, ਉਹ ਸਭ ਚੁੱਲ੍ਹੇ ਨੂੰ ਹੀ ਪੈ ਗਿਆ ਬੰਦਰਾ ਹੈਂ। ਆ ਵੇਖੋ ਬੰਦਾ ਕਿਹਾ ਸੀ ਨਾ ਕੰਮ ਦਾ, ਬਸ ਸੇਵਾ ਪਾਣੀ ਪੂਰੀ ਭਾਲਦਾ, ਕੰਮ ਸੋਹਣਾ ਕਰਦਾ ਬੰਦਾ। ਬਿਸਕੁਟ ਵੇਖ ਕੇ ਨਾ, ਬਿਸਕੁਟ ਵਾਲੀ ਪਲੇਟ ਵੇਖ ਕੇ ਆ ਦਿਲ ਪਤੰਦਰ ਦੇ ਵਿੱਚ ਹੀ ਲੱਗੀ ਲਗਾਈ, ਉਹ ਛੱਡਤੀ ਖੁੱਬੀ ਹੋਈ ਕੱਢ ਕੋਈ ਨਹੀਂ ਇਹਦੀ।
ਇਹਨੂੰ ਤਾਂ ਜੇ ਇਹਨੂੰ ਕੱਢ ਲੈਣੀ ਹੋਈ ਠੋਕੀ ਟਕਾਈ ਉਹ ਛੱਡਤੀ, ਕਹਿੰਦਾ ਬਾਕੀ ਸਾਲ ਬਾਅਦ ਚ ਹੀ ਪਾਵਾਂਗੇ। ਸੋ ਆਪਣਾ ਜੀ ਲੋਗੋ ਬੁਟੀਕ ਦਾ, ਤੇ ਜਦੋਂ ਲੱਗ ਗਿਆ ਫਿਰ ਤੁਹਾਨੂੰ ਦਿਖਾਉਣੇ ਆ ਕਿੱਦਾਂ ਲੱਗਦਾ। ਤੇ ਹੈਂਗਰ ਹੁੰਗਰ ਅੱਜ ਖੈਰ ਨੂੰ ਲੈ ਜਾਂਦੇ ਆ। ਫਿਰ ਜਿਹੜੇ ਇੱਥੇ ਬੈਕ ਸਾਈਡ ਸੀ ਕੱਪੜੇ ਜਿਹੜੀ ਡਿਸਪਲੇ ਆਪਾਂ ਇੱਥੇ ਕਰਾਂਗੇ, ਤੇ ਕੰਮ ਕਾਫੀ ਸੀ ਕਿ ਫਿਰ ਉਹਨਾਂ ਨਾਲ ਕੰਟੀਨਿਊ ਵੀਡੀਓ ਬਣਾਵਾਂਗੇ, ਠੀਕ ਆ। ਰੀਤ ਫੈਸ਼ਨ ਸਲੀਨਾ ਦੇਖੋ, ਦੱਸਿਓ ਵੀ ਘੈਂਟ ਲੱਗਦਾ। ਤੇ ਇਹ ਆਪਣਾ ਸ਼ੋਰੂਮ ਸੀਗਾ ਜਿਹੜਾ ਤਿਆਰ ਕੀਤਾ ਸੀ ਸਾਰਾ। ਸੋ ਆਪਣੇ ਮਿਸਤਰੀ ਬਾਈ ਭਰਾ ਹੀ ਆ, ਇਹਨੇ ਤਿਆਰ ਕੀਤਾ, ਤੇ ਜਿਹਦਾ ਆਪਾਂ ਕੱਲ ਵੀਡੀਓ ਦੇ ਵਿੱਚ ਨੰਬਰ ਵੀ ਦਿੱਤਾ ਹੋਇਆ ਸੀਗਾ। ਸੋ ਹੁਣ ਜਗਾੜ ਲਾ ਲਾ ਕੇ ਨਿਸ਼ਾਨੀਆਂ ਲਾਈਆਂ ਹੋਈਆਂ ਨੇ, ਸੱਲ ਹੈਗੀ ਇੱਧਰ ਉੱਧਰ। ਹੁਣ ਦੇਖੋ ਮਿਸਤਰੀ ਕੀ ਕਰਦਾ। ਲੈ ਮਿਸਤਰੀ ਵੀਡੀਓ ਬਣੀ ਜਾਂਦੀ, ਜੇ ਲੈਵਲ 'ਚ ਨਾ ਨਾ ਲੱਗਿਆ ਇਧਰ ਰੌਲਾ ਪਊ ਅੱਜ। ਹੈ ਮਿਸਤਰੀ, ਇਹ ਸਰਦਾਰ ਬੰਦਾ ਮਿਸਤਰੀ ਸਾਡਾ, ਐਨ ਖੁਸ਼ ਹੀ ਰਹਿੰਦਾ। ਪੀ ਲਿਆ ਬਿਸਕੁਟ? ਬਸ ਦੇਸੀ ਘਿਓ ਦੇ ਬਿਸਕੁਟ ਖਵਾਈ ਦੇ ਮਿਸਤਰੀ ਨੂੰ, ਫੇਰ ਐਵੇਂ ਨਹੀਂ ਆਉਂਦਾ ਭੱਜਿਆ। ਲਓ ਬਈ ਦੱਸਿਓ ਮਾੜਾ ਜਿਹਾ, ਆਪਣਾ ਲੋਗੋ ਲੱਗ ਚੁੱਕਿਆ, ਮਿਸਤਰੀ ਨੇ ਕਰਤੀ ਕਿਰਪਾ। ਪਹਿਲਾਂ ਤਾਂ ਆਪਣਾ ਦੇਖੋ Reet fashion Salina, contact number, video ਵਿੱਚ ਥੋੜਾ ਬਲਰ ਆਊਗਾ ਤੁਹਾਨੂੰ। ਦੇਖੋ ਰੀਤ ਫੈਸ਼ਨ ਸਲੀਨਾ ਆ ਆਪਣਾ ਆਰ ਐਫ ਦਾ ਲੋਗੋ ਆ ਜੀ, ਠੀਕ ਆ। ਵੀਡੀਓ ਵਿੱਚ ਥੋੜਾ ਜਿਹਾ ਤੁਹਾਨੂੰ ਡਲ ਦਿਸਦਾ ਹੋਊਗਾ, ਪਰ ਇਹਦੀ ਬਹੁਤ ਬ੍ਰਾਈਟਨੈਸ ਤੇਜ਼ ਹੈਗੀ ਆ, ਤਾਂ ਕਰਕੇ ਥੋੜਾ ਜਿਹਾ ਤੁਹਾਨੂੰ ਲੱਗਦਾ ਹੋਊਗਾ।
ਨਾ ਯਾਰ,
ਹੂੰ ਹੁਣ ਫੋਟੋ ਲਾਉਣੀ ਆਪਾਂ ਦਰਬਾਰ ਸਾਹਿਬ ਦੀ,
ਵੇਖ ਲੈ ਕਿੱਥੇ ਲਾਉਣੀ ਉਹਨਾਂ
ਇਹ ਆਪਾਂ ਲਾਉਣੀ ਉਹ ਸਾਹਮਣੇ ਮੇਨ ਸਾਹਮਣੇ ਉੱਤੇ ਅੱਗੇ, ਠੀਕ ਆ। ਲਾ ਦਈਏ ਫਿਰ, ਪੱਕੀ ਗੱਲ ਆ, ਚੱਲ ਫਿਰ।
ਦੇਖ ਲੈ।
ਲਓ ਜੀ ਆਪਣੀ ਫੋਟੋ ਲੱਗ ਚੁੱਕੀ ਆ ਦਰਬਾਰ ਸਾਹਿਬ ਦੀ, ਤੇ ਦੱਸਿਓ ਘੈਂਟ ਲੱਗਦੀ ਆ। ਇਹ ਕੰਧ ਖਾਲੀ ਸੀ, ਇਹਦੇ ਥੱਲੇ ਆਪਾਂ ਸੋਫਾ ਵਗੈਰਾ ਜਿਹੜਾ ਹੈਗਾ ਆਪਾਂ ਲਗਾਵਾਂਗੇ ਤੇ ਨਾਲ ਘੈਂਟ ਲੱਗੂਗਾ। ਤੇ ਇੱਧਰਲੀ ਸਾਈਡ ਆ ਗਿਆ ਆਪਣਾ ਲੋਗੋ। ਆਪਦੇ ਵੱਲੋਂ ਕੋਸ਼ਿਸ਼ ਕੀਤੀ ਹੈ ਥੋੜ੍ਹਾ ਜਿਹਾ ਵੱਖਰਾ ਸੋਹਣਾ ਜਿਹਾ ਬਣਾਉਣ ਦੀ, ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਜਿਹੜਾ ਲੋਗੋ ਲਾਇਆ ਕਿੱਦਾਂ ਲੱਗਦਾ। ਬਾਕੀ ਕੱਪੜੇ ਕੁੱਪੜੇ ਸਾਰੇ ਵਿੱਚ ਟੰਗਣ ਵਾਲੇ ਰਹਿੰਦੇ ਆ, ਹਜੇ ਆਪਾਂ ਸ਼ੋਰੂਮ ਬਣਾਉਣ ਦੇ ਵਿੱਚ ਹੀ ਲੱਗੇ ਪਏ ਆ, ਥੋੜ੍ਹੇ ਹੋਰ ਕੰਮ ਸੀ ਉਹ 'ਚ ਬਿਜ਼ੀ ਸੀਗੇ। ਸੋ ਕੱਪੜੇ ਕੁੱਪੜੇ ਹਜੇ ਕੁਛ ਵੀ ਰੱਖਿਆ ਨਹੀਂ ਹੈਗਾ ਇੱਥੇ ਆਪਾਂ ਉਹਨਾਂ। ਹਾਂਜੀ ਦੋਸਤੋ, ਆਪਣਾ ਲੋਗੋ ਲੱਗ ਚੁੱਕਿਆ।
ਤੁਸੀਂ ਦੇਖ ਸਕਦੇ ਹੋ ਲੋਗੋ ਕਿੱਦਾਂ ਦਾ ਹੈਗਾ। ਆਪਾਂ ਬਲੈਕ ਕਲਰ ਦੇ ਵਿੱਚ ਬਣਾਇਆ ਆ, ਜਸ ਦੀ ਚੋਇਸ ਆ ਕਲਰ, ਕਿਉਂਕਿ ਉੱਥੇ ਕਲਰ ਬਣਾਉਂਦੇ ਪਏ ਸੀ ਨਾ, ਉਦੋਂ ਦੇਖ ਦੇਖ ਕੇ ਆਹ ਨਹੀਂ ਜੱਚਦਾ, ਆਹ ਨਹੀਂ ਜੱਚਦਾ, ਮੈਨੂੰ ਆਹ ਜੱਚਿਆ, ਬਸ ਇਦਾਂ ਆਪਾਂ ਬਣਾਇਆ ਸਾਰਾ।
ਹੂੰ ਹੂੰ ਜੀ ਆਰ ਐਫ। ਸੋ ਜਿਹੜਾ ਮਤਲਬ ਕਿ
ਤੇ ਨੀਚੇ ਆਪਾਂ ਦੂਸਰਾ ਹੀ ਕੀਤਾ।
ਰੀਤ ਫੈਸ਼ਨ ਸਲੀਨਾ, ਹੁਣ ਵੀਡੀਓ ਦੇ ਵਿੱਚ ਤੁਹਾਨੂੰ ਇਦਾਂ ਲੱਗਦਾ ਕਿਉਂਕਿ ਬਹੁਤ ਜ਼ਿਆਦਾ ਸ਼ਾਰਪ ਲਾਈਟ ਆ ਉਹਦੀ, ਤੇ ਵੀਡੀਓ ਦੇ ਵਿੱਚ ਤੁਹਾਨੂੰ ਸ਼ਾਇਦ ਫੇਡ ਜਿਹਾ ਕਰਦਾ, ਕਿਉਂਕਿ ਅੱਖਰ ਬਿਲਕੁਲ ਨੇੜੇ ਨੇੜੇ ਆ, ਤੇ ਜੇ ਆਪਾਂ ਉਹਨੂੰ ਸਪੇਸ ਖੁੱਲ੍ਹਾ ਕਰਕੇ ਲਿਖਦੇ ਸੀ ਤਾਂ ਬਹੁਤ ਉਹਨੇ ਜਗ੍ਹਾ ਘੇਰ ਲੈਣੀ ਸੀਗੀ। ਠੀਕ ਆ, ਸੋ ਇੱਕ ਮੇਨ ਆਪਾਂ ਇਹ ਲਗਵਾਇਆ ਜੀ ਅੱਜ, ਤੇ ਇੱਕ ਆਪਣਾ ਰੀਤ ਫੈਸ਼ਨ ਸਲੀਨਾ
ਕਾਊਂਟਰ ਦੇ ਉੱਤੇ ਕਾਊਂਟਰ ਦੇ ਉੱਤੇ ਆਪਾਂ ਲਿਖਤਾ ਰੀਤ ਫੈਸ਼ਨ ਸਲੀਨਾ ਐਂਡ ਨੀਚੇ ਆਪਣਾ ਫੋਨ ਨੰਬਰ ਦਿੱਤਾ ਹੋਇਆ ਹੈ।
ਨਾ ਜੀ। ਤੇ ਕੱਲ ਨੂੰ ਹੁਣ ਆਪਾਂ ਇਹਦੇ ਉੱਤੇ ਜਿਹੜੇ ਹੈਗੇ ਕੱਪੜੇ,
ਕੱਲ ਨੂੰ ਆਪਾਂ ਸਾਰੀ ਆਪਾਂ ਹੈਂਗਿੰਗ ਕਰ ਦੇਣੀ ਆ। ਉਹ ਜਿਹੜੇ ਦੂਸਰੇ ਕੱਪੜੇ ਨਾ ਆਪਣੇ ਟਿਕਾ ਕੇ ਨਹੀਂ ਰੱਖੇ ਹੋਏਗੇ, ਉਹ ਜਸਟ ਖਲਾਰਾ ਪਿਆ ਹੋਇਆ ਉਹ।
ਹੂੰ ਇਹ ਤਾਂ ਵੈਸੇ ਕਿ ਨਾ ਸੈੱਟ ਤੇ ਲਿਆ ਕੇ ਇੱਥੇ ਵੈਸੇ ਹੀ
ਕਿਰਾ ਜਸਟ ਇੱਕ ਆਪਾਂ ਸੈਟਿੰਗ ਕੀਤੀ ਸੀਗੀ, ਉਹ ਸਾਰਾ ਆਪਣਾ ਟਿਕਾਉਣ ਵਾਲਾ ਵਾ, ਉਹ ਵੀ ਆਪਾਂ ਕੱਲ ਨੂੰ।
ਹੂੰ ਆਪਣੇ ਹੈਂਗਰ ਹੀ ਲਿਆਂਦੇ ਗਏ ਸੀ ਪਹਿਲਾਂ ਤਾਂ। ਹੈਂਗ ਇੱਕ ਆਪਾਂ ਲਗਾਈ ਹੋਈ ਦਰਬਾਰ ਸਾਹਿਬ ਦੀ ਫੋਟੋ, ਜਿਹੜੀ ਕਿ ਸਾਨੂੰ ਗਿਫਟ ਮਿਲੀ ਸੀਗੀ
ਹਾਂਜੀ, ਜਿਨ੍ਹਾਂ ਨੇ ਆਪਾਂ ਨੂੰ ਗਿਫਟ ਕੀਤਾ ਵਾ, ਉਹਨਾਂ ਨਾਲ ਆਪਣਾ ਕਾਫੀ ਜ਼ਿਆਦਾ ਹੈਗੀ attachment. So as a family ਅਸੀਂ ਰਹਿੰਦੇ ਹਾਂ। ਪਹਿਲਾਂ ਐਜ਼ ਅ ਫਰੈਂਡ ਮਿਲੇ ਸੀਗੇ, ਫਿਰ ਹੌਲੀ ਹੌਲੀ ਉਹਨਾਂ ਨਾਲ ਆਪਣਾ ਐਜ਼ ਅ ਫੈਮਿਲੀ, ਹਾਂਜੀ, ਇਦਾਂ ਆਪਣਾ ਰਿਲੇਸ਼ਨ ਆ ਉਹਨਾਂ ਦੇ ਨਾਲ।
ਜੀ। ਸੋ
ਸੋ ਉਹ ਜਬ ਬਹੁਤ ਜ਼ਿਆਦਾ ਕਰਦੇ ਆ ਆਪਣਾ।
ਜੀ ਉਹਨਾਂ ਨੇ ਸਪੈਸ਼ਲ ਕਹਿੰਦੇ ਦਰਬਾਰ ਸਾਹਿਬ ਦੀ ਫੋਟੋ ਅਸੀਂ ਤੁਹਾਨੂੰ ਗਿਫਟ ਕਰਨੀ ਹੈ
ਉਹਨਾਂ ਨੇ ਕਿਹਾ ਸੀ, ਕਹਿੰਦੇ ਤੁਸੀਂ ਕੋਈ ਫੋਟੋ ਨਹੀਂ ਲਾਈ। ਮੈਂ ਇੱਕ ਚੀਜ਼ ਦੇਖੀ ਸੀ, ਆਪਾਂ ਵੀਡੀਓ 'ਚ ਬੋਲਿਆ ਸੀਗਾ ਕਿ ਗਿਫਟ ਕੌਣ ਦਿੰਦਾ, ਸੋ ਉਹਨਾਂ ਨੇ ਸਪੈਸ਼ਲ ਆਪਾਂ ਨੂੰ ਗਿਫਟ ਬਣਵਾ ਕੇ ਦਿੱਤਾ।
ਜੀ। Thank you.
So thank you so much ਉਹਨਾਂ ਦਾ ਵੀ।
ਹੂੰ ਤੇ ਬਾਕੀ ਆਪਣਾ ਹੁਣ ਤੁਸੀਂ ਸ਼ੋਰੂਮ ਤੁਸੀਂ ਸਾਰੇ ਦੇਖ ਸਕਦੇ ਹੋ ਵੀ ਕਿਵੇਂ ਲੱਗਦਾ, ਘੈਂਟ ਲੱਗਦਾ। ਸੋ ਆਪਾਂ ਲਾਤਾ ਜ਼ੋਰ ਪੂਰਾ ਇਹ ਤੇ। ਸੋ ਉਸ ਤੋਂ ਬਾਅਦ ਹੁਣ ਆਪਾਂ ਇਹ ਤੇ ਕੰਮ ਸ਼ੁਰੂ ਕਰਨਾ, ਕਿਉਂਕਿ ਹਜੇ ਆਪਾਂ
ਕੱਲ ਨੂੰ ਆਪਣੀ ਜਦੋਂ ਹੈਂਗਿੰਗ ਹੋਊਗੀ, ਸਾਰਾ ਪ੍ਰੋਪਰ ਰੈਡੀ ਹੋ ਜਾਊਗਾ, ਫਿਰ ਉਹ ਆਪਾਂ ਕੱਲ ਨੂੰ ਕਾਫੀ ਟਾਈਮ ਲੱਗ ਜਾਣਾ, ਸਾਰਾ ਦਿਨ ਹੀ ਲੱਗ ਜਾਣਾ ਆਪਾਂ ਨੂੰ ਆਹ ਚੀਜ਼ ਸਾਰੀ ਸੈੱਟ ਕਰਦਿਆਂ ਨੂੰ।
ਹੂੰ ਤੇ ਆਪਾਂ ਪਹਿਲਾਂ ਹਜੇ ਬੁਟੀਕ ਹੀ ਆਪਾਂ ਆਪਦਾ ਸ਼ੋਰੂਮ ਹੀ ਤਿਆਰ ਕਰਨ 'ਚ ਲੱਗੇ ਹੋਏ ਸੀਗੇ। ਸੋ ਕੱਪੜਿਆਂ ਵਾਲਾ ਕੰਮ ਹਜੇ ਸਟਾਰਟ ਇੱਥੇ ਆਪਾਂ ਨਹੀਂ ਕੀਤਾ ਉਹਨਾਂ ਪ੍ਰੋਪਰ। ਇੱਕ ਦੋ ਵੀਡੀਓ ਸ਼ੂਟ ਕੀਤੀਆਂ ਨੇ, ਉਹ ਵੀ ਸਾਨੂੰ ਥੋੜ੍ਹਾ ਐਮਰਜੈਂਸੀ ਸੀਗੀਆਂ, ਕਰਨੀਆਂ ਪਈਆਂ। ਤੇ ਬਾਕੀ ਆ ਪੂਰੇ ਐਨ ਪ੍ਰੋਫੈਸ਼ਨਲ ਤਰੀਕੇ ਦੇ ਨਾਲ ਇੱਥੇ ਵਧੀਆ ਵਧੀਆ ਸੂਟ ਡਿਸਪਲੇ ਕਰਾਂਗੇ, ਘੈਂਟ ਘੈਂਟ। ਸੋ ਇੱਕ ਆ ਡਿਸਪਲੇ ਜਿਹੜਾ ਸੂਟ ਕੀਤਾ ਹੋਇਆ, ਇਹ ਮੇਰੀ ਬਦੌਲਤ ਹੀ ਹੋਇਆ ਹੋਇਆ ਇੱਥੇ।
ਇਹ ਐਕਚੁਅਲੀ ਨਾ ਕਿਸੇ ਕਸਟਮਰ ਨੇ ਡਿਮਾਂਡ ਕੀਤੀ ਸੀਗੀ ਆਹ ਵਾਲੇ ਡਿਜ਼ਾਈਨ ਦੀ।
ਹੂੰ
ਸੋ ਮੈਂ ਗਈ ਹੋਈ ਸੀ ਉਸ ਟਾਈਮ ਚੀਦੇ ਤੇ ਪੇਕੇ ਪਿੰਡ ਗਈ ਹੋਈ ਸੀ ਜੋ ਵੀ, ਤੇ ਮੈਂ ਇਹਨਾਂ ਨੂੰ ਕਿਹਾ ਨਾ ਵੀ ਉਹ ਫਲਾਨੇ ਕੱਪੜੇ ਤੇ ਡਬਲ ਡਾਇਮੰਡ ਕੱਪੜਾ, ਉਹਦੇ ਉੱਤੇ ਨਾ ਮੈਂ ਕਿਹਾ ਡਾਈ ਕਰਵਾ ਕੇ ਤੇ ਵਰਕ ਕਰਵਾ ਦਿਓ।
ਪਿੰਡ ਪੇਕੇ ਪਿੰਡ ਗਈ ਹੋਈ ਸੀ। ਹੂੰ ਜੀ।
ਸੋ ਮਿਸਟਰ ਜੀ ਨੂੰ ਪਤਾ ਹੀ ਨਹੀਂ ਸੀ ਡਬਲ ਡਾਇਮੰਡ ਕਿਹੜਾ ਕੱਪੜਾ ਵਾ, ਲੈ ਕੇ ਕਾਟਨ ਦਾ ਕੱਪੜਾ, ਕਾਟਨ ਤੇ ਵਰਕ ਕਰਤਾ ਇੰਨਾ ਹੈਵੀ। ਸੋ ਹੁਣ ਉਹ ਡਿਸਪਲੇ ਕੀਤਾ ਹੋਇਆ।
ਉਹ ਸੋ ਮੈਂ ਤੁਹਾਨੂੰ ਕਹੀ, ਮੇਰੀ ਗੱਲ ਸੁਣ, ਮੈਂ ਤੁਹਾਨੂੰ ਕਹਿੰਦਾ ਹੁਣਾ ਜੱਸ ਨੂੰ ਮਲਟੀ ਟੈਲੈਂਟ ਪਤਾ, ਟੈਲੈਂਟ ਬਹੁਤ ਆ। ਹੁਣ ਤੁਸੀਂ ਮਹਿੰਗੇ ਮਹਿੰਗੇ ਕੱਪੜਿਆਂ ਉੱਤੇ ਤਾਂ ਇੰਨਾ ਹੈਵੀ ਹੈਂਡ ਵਰਕ ਦੇਖਿਆ ਹੋਊਗਾ, ਤੇ ਪਰ ਕਦੇ ਕਾਟਨ ਦੇ ਕੱਪੜੇ ਤੇ ਹੈਂਡ ਵਰਕ ਵੇਖਿਆ? ਆਪਾਂ ਉਹ ਵੀ ਕਰਵਾਤਾ। ਆਹ ਦੇਖੋ ਕਰਾਂ, ਵੇਖਿਆ ਮੋਰਨੀ ਬਣੀ ਖੜੀ ਨਾ ਮੇਰੇ ਨਾਲ ਆ ਯਾਰ।
ਸੋ ਫਿਰ ਉਹਨਾਂ ਨੂੰ ਮੈਂ ਦੱਸਿਆ ਨਹੀਂ ਸੀ ਵੀ ਇਹ ਚੀਜ਼ ਹੈਪਨ ਹੋ ਚੁੱਕਿਆ। ਫਿਰ ਉਹਨਾਂ ਦਾ ਦੁਬਾਰਾ ਇਮੀਡੀਏਟਲੀ ਆਪਾਂ ਬਣਾ ਕੇ ਦਿੱਤਾ।
ਹੂੰ ਬਹੁਤ ਮਹਿੰਗਾ ਸੂਟ ਸੀਗਾ ਤੇ ਪਰ
ਬਹੁਤ ਐਕਸਪੈਂਸਿਵ ਆ, ਬਹੁਤ ਜ਼ਿਆਦਾ ਹੈਵੀ ਵਰਕ ਆ ਇਹ।
ਇੱਕ ਚੀਜ਼ ਆ, ਜੇ ਕੋਈ ਹੋਰ ਬੁਟੀਕ ਵਾਲੇ ਹੁੰਦੇ ਨਾ, ਉਹਨਾਂ ਨੇ ਕਹਿਣਾ ਵੀ ਅਸੀਂ ਇੰਨਾ ਪੈਸਾ ਪੱਲੇ ਥੋੜ੍ਹੀ ਪਾਵਾਂਗੇ, ਉਹਨਾਂ ਨੇ ਇਹੀ ਧੱਕ ਦੇਣਾ ਸੀਗਾ। ਸੋ ਅਸੀਂ ਇਹ ਚੀਜ਼ਾਂ ਦਾ ਬਹੁਤ ਧਿਆਨ ਰੱਖਦੇ ਹਾਂ ਕਿ ਵੀ ਜਿਹਦੇ ਬੰਦੇ ਨਾਲ, ਜਿਹੜੇ ਨਾਲ ਅਗਲੇ ਨਾਲ ਆਪਾਂ ਗੱਲ ਕੀਤੀ ਵੀ ਜਿਹੜਾ ਕੱਪੜਾ ਹੋਊਗਾ ਤਾਂ ਸਾਡਾ ਉਹੀ ਹੋਊਗਾ, ਇਹ ਨਹੀਂ ਗਾ ਵੀ ਤੇ ਕਿਹਾ ਕੁਛ ਹੋਰ ਆ ਤੇ ਨਿਕਲਿਆ ਕੁਛ ਹੋਰ, ਇਹ ਕਦੇ ਵੀ ਨਹੀਂ ਹੋਊਗਾ। ਓਕੇ, ਆਹ ਮੇਰੇ ਚੌਦਾਂ ਪੰਦਰਾਂ ਹਜ਼ਾਰ ਦਾ ਸੂਟ ਹੋਊਗਾ ਤੇ ਆਪਣੇ ਪੱਲੇ ਮੈਂ ਆਪਦੇ ਪੱਲੇ ਪਾ ਲਿਆ ਸਾਰਾ ਹੀ।
ਮੇਰੇ ਪੱਲੇ ਪਿਆ, ਤੁਹਾਡੇ ਪੱਲੇ ਨਹੀਂ ਪਿਆ, ਇਦਾਂ ਨਹੀਂ ਕਹਿ ਸਕਦੇ।
ਹੁਣ ਇੱਕ ਚੀਜ਼ ਇੱਕ ਚੀਜ਼ ਹੋਰ ਆ, ਹੁਣ ਗਾਂਹ ਨੂੰ ਮੈਨੂੰ ਕੰਮ ਕਹਿੰਦੀ ਨਹੀਂ, ਆਪਦਾ ਕੰਮ ਆਪ ਹੀ ਕਰੂਗੀ। ਮੈਂ ਕਹਿੰਦਾ ਚੰਗਾ ਹੀ ਹੋਇਆ ਐ ਹੋਇਆ ਤਾਂ, ਨਹੀਂ ਤਾਂ ਇਹਨੇ ਗਾਂਹ ਨੂੰ ਮੇਰੇ ਜੇ ਇੱਕ ਵਾਰੀ ਮੈਂ ਸਹੀ ਦੇ ਦਿੰਦੇ ਨਾ, ਮੇਰੇ ਤੇ ਸਿੱਟ ਦੇਣੇ ਵੀ ਤੂੰ ਜਸ ਤੂੰ ਹੀ ਲੈ ਕੇ ਆ, ਚੰਗਾ ਹੀ ਹੋਇਆ।
ਨਹੀਂ, ਯਕੀਨ ਕਰਨ ਵਾਲੇ ਹੈ ਨਹੀਂ ਤੁਸੀਂ।
ਓਕੇ, ਤੇ ਘੈਂਟ ਲੱਗਣਾ। ਬਾਕੀ ਬੁਟੀਕ ਆਪਣਾ ਪਿੱਛੇ ਦੱਸਿਓ ਸਾਰੇ ਜਾਣੇ, ਤੇ ਫਰੰਟ ਕੈਮਰੇ ਦੇ ਨਾਲ ਸਾਰਾ ਕੁਝ ਅੱਖਰ ਉੱਠੇ ਹੋਵੇ ਹੋਣਗੇ। ਤੇ ਆਪਦੇ ਵੱਲੋਂ ਪੂਰੀ ਘੈਂਟ ਜ਼ੋਰ ਲਾਤਾ ਆਪਾਂ। ਹੁਣ ਇਸ ਤੋਂ ਬਾਅਦ ਆਪਾਂ ਇਹਨੂੰ ਕੰਮ ਨੂੰ ਉੱਤੇ ਚੱਕਣਾ, ਤੁਸੀਂ ਸਾਰੇ ਜਣੇ ਸਪੋਰਟ ਕਰਿਓ, ਸਾਰੇ ਜਣੇ ਸਾਥ ਦਿਓ, ਠੀਕ ਹੈ ਜੀ। ਹੁਣ ਤੁਹਾਨੂੰ ਆਪਾਂ ਵਿਊ ਦਿਖਾਉਣੇ ਆ ਲਾਈਟਾਂ ਬੰਦ ਕਰਕੇ ਆਪਣੇ ਲੋਗੋ ਦਾ ਵੀ ਕਿਵੇਂ ਆ ਰਿਹਾ, ਲਾਈਟਾਂ ਘੱਟ ਦੇ ਵਿੱਚ ਕਿੱਦਾਂ ਆ ਰਿਹਾ। ਹੁਣ ਆਪਣੇ ਸ਼ੋਰੂਮ ਦੀਆਂ ਪੂਰੀਆਂ ਲਾਈਟਾਂ ਚੱਲਦੀਆਂ ਨੇ ਇਸ ਟਾਈਮ, ਤੇ ਆਪਾਂ ਲਾਈਟ ਜਦੋਂ ਘੱਟ ਕੀਤੀ ਫੇਰ ਦਿਖਾਉਣੇ ਤੁਹਾਨੂੰ ਕਿੱਦਾਂ ਦਾ ਵਿਊ ਆ ਰਿਹਾ ਵਾ। ਲਓ ਵੀ ਹਾਂਜੀ ਦੋਸਤੋ, ਹੁਣ ਤੁਸੀਂ ਦੱਸਿਓ ਚੈੱਕ ਕਰਕੇ ਕਿ ਜਿਹੜਾ ਆਪਣੀਆਂ ਜਿਹੜੀਆਂ ਲੋਗੋ ਦੇ ਨਾਲ ਲਾਈਟਾਂ ਜਿਹੜੀਆਂ ਆਪਾਂ ਅਟੈਚ ਕੀਤੀਆਂ ਹੋਈਆਂ ਨੇ, ਜਿਹੜੀਆਂ ਆਪਣੇ ਲੂਫਰਾਂ ਦੇ ਵਿੱਚ ਲੱਗੀਆਂ ਹੋਈਆਂ ਨੇ, ਉਹ ਜਗਦੀਆਂ ਨੇ, ਤੇ ਜਿਹੜਾ ਗਰਾਸ ਵਾਲੀ ਲਾਈਟ ਆ ਉਹ ਜਗ ਰਹੀ ਆ। ਸੋ ਇਹ ਪੂਰਾ ਹਾਈਲਾਈਟ ਹੋ ਗਿਆ ਆਪਣਾ, ਤੇ ਦੱਸਿਓ ਵੀ ਕਿੱਦਾਂ ਲੱਗਦਾ। ਪਾਕਟ ਦੇ ਵਿੱਚ ਲਾਈਟ ਜਗਦੀ ਬੜੀ ਘੈਂਟ ਲੱਗਦੀ ਆ। ਸੋ ਲਾਈਟਾਂ ਤੁਹਾਨੂੰ ਜਗਾ ਕੇ ਦਿਖਾਉਣੇ ਆ ਫਿਰ ਦੂਸਰੀਆਂ
ਸੋ ਮੈਂ ਲਾਈਟਾਂ ਜਗਾਉਣੀ ਆ ਸਾਰੀਆਂ, ਤੁਸੀਂ ਦੇਖੋ ਕਿੱਦਾਂ ਦਾ ਵਿਊ ਆਉਂਦਾ।
ਜੀ।
ਸਾਰੀਆਂ ਜਗਾਵਾਂ।
ਹੂੰ ਸੋ ਮੇਨ ਜਿਹੜੀ ਲਾਈਟ ਆ ਸਾਡੀ ਆ, ਜਿਹੜੀ ਇੱਕ ਲਾਈਟ ਆ ਇਹ ਸਾਡੀ ਮੱਛੀ ਦੂਜੀ ਲੱਗ ਗਈ ਆਪਣੀ ਵਾਰਮ ਲੱਗ ਗਈ ਆ। ਇਹ ਅਸੀਂ ਦੂਜੀ ਲਾਉਣੀ ਸੀਗੀ, ਵਾਈਟ ਦੇ ਵਿੱਚ ਲਾਉਣੀ ਸੀਗੀ। ਇਹ ਸਾਨੂੰ ਬਹੁਤ ਇਹ ਚੇਂਜ ਕਰਨੀ ਪੈਂਦੀ, ਬਹੁਤ ਸ਼ਾਰਪ ਲਾਈਟ ਹੈਗੀ ਹੈ, ਬਹੁਤ ਤਿੱਖੀ ਲਾਈਟ ਆ ਇਹਦੀ, ਹੈ ਨਾ।
ਇਹ ਆਪਾਂ ਚੇਂਜ ਕਰਾਂਗੇ।
ਬਟ ਜਦੋਂ ਕੀ ਹੁੰਦਾ ਕਿ ਜੇ ਤਿੱਖੀ ਦੇ ਨਾਲ ਕੀ ਹੁੰਦਾ ਕਿ ਜਦੋਂ ਆਪਾਂ ਸੂਟਾਂ ਦੀ ਆਪਾਂ ਵੀਡੀਓ ਬਣਾਉਣੇ ਆ ਤੇ ਉਹਦੇ
ਵਾਰਮ ਲਾਈਟ ਦਾ ਇਹ ਹੋ ਜਾਂਦਾ, ਜਿਹੜਾ ਸੂਟ ਦਾ ਰੀਅਲ ਕਲਰ ਆ ਉਹ ਦਿਖਦਾ ਨਹੀਂ ਐਗਜ਼ੈਕਟ, ਉਹ ਕਲਰ ਚੇਂਜ ਹੋ ਜਾਂਦਾ।
ਜੀ ਚੇਂਜ ਹੋ ਜਾਂਦਾ।
ਸੋ ਇਹ ਆਪਾਂ ਨੂੰ ਨਾ ਦੂਸਰੀ ਲਾਈਟ ਹੀ ਲਗਵਾਉਣੀ ਪੈਣੀ ਆ।
ਜਿਹੜੀਆਂ ਆਹ ਲਾਈਟਾਂ ਲੱਗੀਆਂ ਹੋਈਆਂ ਨੇ ਇਹ ਆਪਾਂ ਨੂੰ ਚੇਂਜ ਕਰਨੀਆਂ ਪੈਣਗੀਆਂ। ਇਹਦੀ ਥੋੜ੍ਹੀ ਜਿਹੀ ਆਪਾਂ ਵਾਰਮ ਲਾਤੀਆਂ, ਜਿਹਨੂੰ ਆਪਾਂ ਪੀਲੀ ਲਾਈਟ ਕਹਿੰਦੇ ਨੇ, ਪੀਲੀ ਜਿਹੀ ਲਾਈਟ ਵੱਜਦੀ ਆ ਤੇ ਜਿਹਦੇ ਨਾਲ ਕਿ ਕੱਪੜੇ ਦਾ ਕਲਰ ਚੇਂਜ ਹੋ ਜਾਂਦਾ, ਸਹੀ ਹੈ ਨਾ।
ਸੋ ਹੁਣ ਪੱਖੇ ਪੁੱਖੇ ਬੰਦ ਆ, ਪਸੀਨਾ ਬਹੁਤ ਆ ਰਿਹਾ ਵਾ।
ਤੇ ਪਸੀਨੇ ਛੁੱਟੀ ਜਾਂਦੇ ਆ, ਠੀਕ ਹੈ। ਤੇ ਆਪਾਂ ਅੱਜ ਵਾਲੇ ਵਲੌਗ ਦੀ ਹਾਜ਼ਰੀ ਇੰਨੀ ਕੁ ਕਰਿਓ ਪ੍ਰਵਾਨ, ਤੇ ਫਿਰ ਆਪਾਂ ਕੱਪੜੇ ਕੁੱਪੜੇ
ਆਪਾਂ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, bye bye.
Bye bye. Subscribe ਕਰ ਦਿਓ ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ। ਓਕੇ ਜੀ, ਸਤਿ ਸ੍ਰੀ ਅਕਾਲ।